ਤਰਨਤਾਰਨ ਤੋਂ ਇੱਕ ਬੇਹੱਦ ਦੁਖਦਾਈ ਘਟਨਾ ਸਾਹਮਣੇ ਆਈ ਹੈ, ਜਿੱਥੇ ਠੰਡ ਤੋਂ ਬਚਣ ਲਈ ਅੱਗ ਬਾਲ ਕੇ ਘਰ ਵਿੱਚ ਬੈਠੇ ਪਤੀ ਪਤਨੀ ਦੀ ਧੂੰਆਂ ਚੜਨ ਕਾਰਨ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਜਦ ਪਰਿਵਾਰਕ ਮੈਂਬਰਾਂ ਵੱਲੋਂ ਮ੍ਰਿਤਕ ਗੁਰਮੀਤ ਸਿੰਘ ਨੂੰ ਫੋਨ ਕੀਤਾ ਗਿਆ ਤਾਂ ਉਸਨੇ ਨਹੀਂ ਚੁੱਕਿਆ ਅਤੇ ਲੰਬੇ ਸਮੇਂ ਤੱਕ ਆਵਾਜ਼ਾਂ ਮਾਰਨ ਤੇ ਵੀ ਉਹ ਬਾਹਰ ਨਹੀਂ ਨਿਕਲਿਆ, ਜਿਸ ਤੋਂ ਬਾਅਦ ਜਦ ਬਾਰੀ ਤੋੜ ਕੇ ਅੰਦਰ ਵੇਖਿਆ ਗਿਆ ਤਾਂ ਦੋਵੇਂ ਪਤੀ ਪਤਨੀ ਦੀਆਂ ਲਾਸ਼ਾਂ ਪਈਆਂ ਸਨ।
ਇਹਦਾ ਨਾਂ ਘਰ ਸੋਨੂੰ ਗੁਰਮੀਤ ਸਿੰਘ ਤੇ ਘਰ ਦੀ ਨਾਂ ਜਸਬੀਰ ਕੌਰ। ਮੇਰਾ ਲੜਕਾ ਵਾ ਜੀ, ਤੇ ਰਾਤ ਇੱਥੋਂ 6 ਵਜੇ ਗਿਆ ਵਾ ਤੇ ਸੌਣ, ਤੇ ਬਾਅਦ ਦੇ ਵਿੱਚ ਫਿਰ ਦੁਕਾਨ ਖੁੱਲੀ ਸੀ, ਦੁਕਾਨ ਮੈਂ ਵਧਾ ਕੇ ਗਿਆ ਮੁੜ ਕੇ ਬਾਅਦ 'ਚ। ਤੇ ਉੱਤੇ ਕਿਤੇ ਵੀ ਠੰਡ ਠੁੰਡ ਲੱਗਦੀ ਤੇ ਅੱਗ ਬਾਲ ਲਈ ਇਹਨਾਂ ਨੇ, ਅੱਗ ਬਾਲ ਲਈ ਹੈ ਤੇ ਉਹਦੇ ਨਾਲ ਹੀ ਮੁੜ ਕੇ ਬੰਦ ਹੋ ਗਿਆ ਕੰਮ। ਸਾਨੂੰ ਤੇ ਸਵੇਰੇ ਅਸੀਂ ਫੋਨ ਜੋ ਕਰਦੇ ਹਾਂ ਥੱਲਿਓਂ ਵੀ ਕੀ ਨਾਲ ਦਾ ਇੰਨੇ ਚਿਰ ਤੇ ਆ ਜਾਂਦਾ ਵਾ ਥੱਲੇ ਤੇ ਆਉਂਦਾ ਕਿਉਂ ਨਹੀਂ ਗਾ। ਉਹ ਬਾਅਦ ਦੇ ਵਿੱਚ ਜਦੋਂ ਫਿਰ ਵੀ ਮੈਂ ਦੁਕਾਨ ਦੁਕਾਨ ਖੋਲ ਲਈ, ਮੈਂ ਖੋਲ ਕੇ ਮੈਂ ਕਿਹਾ ਚੱਲ ਮੈਂ ਸਿਲੰਡਰ ਲੈ ਆਉਣਾ, ਮੁੜ ਕੇ ਆਪੇ ਆ ਜਾਊਗਾ ਥੱਲੇ ਉਹਨੂੰ। ਮੰਮੀ ਇਹਦੀ ਨੂੰ ਮੈਂ ਇੱਥੇ ਬਿਠਾਤਾ ਦੁਕਾਨ ਤੇ। ਤੇ ਜਦੋਂ ਬਾਅਦ ਦੇ ਵਿੱਚ ਵੀ ਆਇਆ ਸਰਪੰਚ ਆਇਆ, ਮੁੜ ਕੇ ਸਰਪੰਚ ਨੇ ਵੀ ਮੁੜ ਕੇ ਬੂਹਾ ਬਾਹਾ ਖੜਕਾਇਆ, ਖੋਲਿਆ ਨੇ। ਫੇਰ ਉਧਰੋਂ ਗਏ ਭਲਵਾਨ ਨੂੰ ਕਿਹਾ, ਭਲਵਾਨ ਦੇ ਨਾਲ ਤੇ ਫਿਰ ਉੱਤੇ ਚੜੇ ਅਸੀਂ ਮੌਂਟੀ ਦੇ ਉੱਤੇ। ਮੌਂਟੀ ਦੇ ਉੱਤੇ ਬੰਦ ਸੀ ਸਾਰੇ ਬੰਨਿਓ। ਫੇਰ ਅਸੀਂ ਉਹ ਉਡਾ ਉਡੂ ਕੇ ਵਿੱਚ ਤੇ ਉਹ ਬਾਰੀ ਦਾ ਇੱਕ ਜਿਹੜਾ ਤਖਤਾ ਸੀ ਖਿੱਚ ਦਿੱਤਾ ਵੜ ਕੇ ਤੇ ਆਉਂਦੀ ਫਿਰ ਅੰਦਰ ਜਾ ਕੇ ਵੜੇ ਤੇ ਥੱਲੇ ਆਏ। ਕੋਲੇ ਨਹੀਂ, ਅੱਗ ਬਲਦੀ ਸੀ ਜੀ ਉਤਰੇ ਹੀ ਕੋਲੇ ਲੱਕੜ ਦੀ ਅੰਗੀਠੀ ਵੀ ਨਹੀਂ ਸੀ, ਬਾਲਟੇ ਦੇ ਵਿੱਚ ਆ।